ਨਹੀਂ ਮਿਲੀ ਸਾਨੂੰ ਅੱਜ ਮੋਟਰਸਾਈਕਲ ਵਾਲੀ ਤੇ ਗੱਡੀ ਕਰਾਉਣੀ ਪਈ ਸਾਨੂੰ। ਤੇ ਕੋਈ ਰਸੌਲੀ ਬਾਈ ਕਿੱਡੀ ਵੱਡੀ ਆ ਵਿਚਾਰੀ ਦੇ, ਇਹ ਦਰਵੇਸ਼ ਦੇ। ਤੇ ਇਹਦਾ ਅੱਜ ਆਪਰੇਸ਼ਨ, ਹਰਜਿੰਦਰ ਬਾਈ ਜੀ ਕੈਨੇਡਾ ਤੋਂ, ਆਹ ਦੇਖੋ, ਤੇ ਉਹਨਾਂ ਨੇ ਬਈ ਇਹ ਕਰਵਾ ਕੇ ਦੇਣਾ। ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਨਕੋਦਰ ਕੋਲੇ ਪਿੰਡ ਆ ਬਾਈ ਦਾ। ਤੇ ਰਾਤ ਮੈਨੂੰ ਫੋਨ ਆਇਆ ਸੀ ਵੀ ਕਹਿੰਦੇ ਤੁਸੀਂ ਲਿਆਓ ਕਰਵਾ ਕੇ ਇਹਦਾ ਆਪਰੇਸ਼ਨ। ਤੇ ਚਲੋ ਵਿਚਾਰੀ ਦੀ ਜਾਨ ਸੌਖੀ ਹੋ ਜੂਗੀ, ਜਿਹੜੇ ਕੋਈ ਦਿਨ ਰਹਿ ਗਏ ਹਨਾ ਜ਼ਿੰਦਗੀ ਦੇ, ਸੌਖੇ ਕੱਟ ਜਾਣਗੇ ਬਈ। ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਪ੍ਰਮਾਤਮਾ ਵਾਹਿਗੁਰੂ ਸਦਾ ਹੀ ਮਿਹਰ ਰੱਖੇ ਤੁਹਾਡੇ ਤੇ, ਤੁਹਾਨੂੰ ਪਰਿਵਾਰ ਨੂੰ ਸਾਰੇ ਨੂੰ ਸੁੱਖ ਸ਼ਾਂਤੀ ਰੱਖੇ, ਤਰੱਕੀਆਂ ਬਖਸ਼ੇ ਮਾਲਕ। ਚਲੋ ਬਹੁਤ ਬਈ ਇਸ ਚੀਜ਼ ਨਾਲ ਫਰਕ ਪੈਂਦਾ। ਜਿੰਨੀ ਕੁ ਭੈਣ ਭਰਾ ਚਲੋ ਆਪਣੀ ਨਾਲ ਖੜ੍ਹਦੇ ਹਨਾ, ਆਪਣੀ ਹੈਲਪ ਕਰਦੇ, ਸਪੋਰਟ ਕਰਦੇ ਆ, ਤਾਂ ਬਈ ਆਪਾਂ ਇਹੋ ਜਿਹੇ ਬੇਜ਼ੁਬਾਨ ਦਰਵੇਸ਼ਾਂ ਦੀ ਹੈਲਪ ਕਰ ਸਕਦੇ ਆ ਆਪਾਂ। ਕੋਈ ਬੇਸਹਾਰਾ, ਜਿਨ੍ਹਾਂ ਨੂੰ ਕੋਈ ਸਾਂਭ ਸੰਭਾਲ ਨਹੀਂ ਹੁੰਦੀ ਹਨਾ ਜਿਨ੍ਹਾਂ ਦੀ ਕਿਤੇ, ਤੇ ਆਪਾਂ ਇਹੋ ਜਿਹੇ ਦਰਵੇਸ਼ਾਂ ਦੀ ਹੈਲਪ ਕਰ ਸਕਦੇ ਆ ਬਈ ਰਲ ਮਿਲ ਕੇ ਸਾਰੇ ਭੈਣ ਭਰਾ। ਤੇ ਇਸੇ ਤਰ੍ਹਾਂ ਹੀ ਬਈ ਸਾਡਾ ਸਾਥ ਦਿਆ ਕਰੋ ਤੇ ਇੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ। ਵੀਡੀਓ ਜਿੰਨੀ ਵੀ ਹੋ ਸਕਦੀ ਬਈ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਇੱਕ ਸੇਵਾ ਸਮਝ ਕੇ ਸ਼ੇਅਰ ਕਰ ਦਿਆ ਕਰੋ, ਇੱਕ ਸੇਵਾ ਦੇ ਨਾਮ ਤੇ। ਬਾਕੀ ਅਪਡੇਟ ਆਪਾਂ ਤੁਹਾਨੂੰ ਚੱਲ ਕੇ ਬਾਦਲ ਦਿੰਨੇ ਜੀ। ਬਾਦਲ ਚੱਲੇ ਆ, ਸਾਨੂੰ ਰੇਹੜੀ ਨਹੀਂ ਮਿਲੀ ਅਸਲ ਦੇ ਵਿੱਚ ਅੱਜ, ਦੂਜੀ ਮੋਟਰਸਾਈਕਲ ਤੇ ਮਗਰ ਪਾਉਣ ਵਾਲੀ ਸਾਡੇ ਕੋਲੇ ਹੈ ਨਹੀਂ ਗੀ ਉਹ, ਤੇ ਫਿਰ ਸਾਨੂੰ ਗੱਡੀ ਕਰਾਉਣੀ ਪਈ ਫਿਰ, ਕਿਉਂਕਿ ਲੈ ਕੇ ਜਾਣਾ ਜ਼ਰੂਰੀ ਸੀ ਬਈ ਇਹਨੂੰ। ਤੇ ਚਲੋ ਬਹਿ ਗਈ ਜੀ, ਹੁਣ ਤੁਹਾਨੂੰ ਅਪਡੇਟ ਦਿੰਨੇ ਆਪਾਂ। ਬਾਦਲ ਆ ਗਏ ਜੀ ਬਾਦਲ। ਤੇ ਅਰਦਾਸ ਬੇਨਤੀ ਜ਼ਰੂਰ ਕਰਿਓ ਜੀ ਵੀ ਤੰਦਰੁਸਤ ਜਲਦੀ ਹੋਵੇ, ਠੀਕ ਠਾਕ ਆਪਰੇਸ਼ਨ ਹੋ ਜੇ ਇਹਦਾ ਵਿਚਾਰੀ ਦਾ, ਤੇ ਆਪਦੀ ਜਿਹੜੀ ਰਹਿੰਦੀ ਜ਼ਿੰਦਗੀ ਸੁੱਖ ਸ਼ਾਂਤੀ ਨਾਲ ਕੱਟੇ। ਟੈਸਟ ਕਰਾਉਣ ਚੱਲੇ ਆ ਜੀ ਬੈਲਾ ਦਾ, ਸੈਂਪਲ ਕੱਢ ਕੇ ਦੇ ਤਾ ਉਹਨਾਂ ਨੇ, ਤੇ ਇਹਨੂੰ ਟਿਊਮਰ ਹੈ ਜੀ ਡਾਕਟਰ ਸਾਹਿਬ ਕਹਿੰਦੇ। ਤੇ ਫਿਰ ਦੇਖਦੇ ਆ, ਤੁਹਾਨੂੰ ਅਪਡੇਟ ਆਪਾਂ ਨਾਲੋਂ ਨਾਲ ਦੇਈ ਜਾਂਦੇ ਆ। ਫੋਲੋ ਕਰ ਲਓ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਆਹ ਬੈਠੀ ਜੀ ਬੈਲਾ, ਬੈਲਾ ਦਾ ਆਪਰੇਸ਼ਨ ਕਰਾਉਣ ਆਏ ਆ। ਤੇ ਉਹ ਡਾਕਟਰ ਸਾਹਿਬ ਬਹੁਤ ਸਮਝਦਾਰ ਡਾਕਟਰ ਸਾਹਿਬ ਆ, ਬਹੁਤ ਸਿਆਣੇ ਡਾਕਟਰ ਸਾਹਿਬ ਆ। ਤੇ ਆਹ ਰਿਪੋਰਟ ਆਈ ਹੈ ਇਹਦੀ ਹੁਣ, ਕਹਿੰਦੇ ਇਨਫੈਕਸ਼ਨ ਬਹੁਤ ਜ਼ਿਆਦਾ ਹੋਈ ਪਈ ਹੈ, ਇਹ 'ਚ 18,000 ਇਨਫੈਕਸ਼ਨ ਹੋਈ ਹੈ। ਤੇ ਫਿਰ ਆਪਾਂ ਡਾਕਟਰ ਸਾਹਿਬ ਨੂੰ ਦਿਖਾਉਣੇ ਆ, ਫਿਰ ਆਪਾਂ ਤੁਹਾਨੂੰ ਦੱਸਦੇ ਆ ਜੀ ਵੀ ਆਪਰੇਸ਼ਨ 100% ਤਾਂ ਹੋਣਾ ਚਾਹੀਦਾ, ਪਰ ਐ ਨਹੀਂ ਪਤਾ ਹੁਣ ਵੀ ਇੰਨੀ ਇਨਫੈਕਸ਼ਨ 'ਚ ਕਰਨਗੇ ਜਾਂ ਨਹੀਂ ਡਾਕਟਰ ਸਾਹਿਬ। ਤੇ ਇਧਰੋਂ ਆਹ ਪਪੇਰੀਅਨ ਲਈ ਆਉਂਦੇ ਆ। ਤੇ ਆਹ ਦੇਖੋ ਜੀ, ਇੱਥੇ ਬਹੁਤ ਦੂਰੋਂ ਦੂਰੋਂ ਮੰਨ ਕੇ ਚਲੋ ਲੋਕ ਆਉਂਦੇ ਆ ਆਪਰੇਸ਼ਨ ਕਰਾਉਣ। ਲਓ ਜੀ ਬਈ, ਦਵਾਈਆਂ ਦੇ ਤੀਆਂ ਡਾਕਟਰ ਸਾਹਿਬ ਨੇ। ਇਹਨੂੰ ਹੈਗੀ ਇਨਫੈਕਸ਼ਨ ਬਹੁਤ ਜ਼ਿਆਦਾ ਤੇ ਆਪਰੇਸ਼ਨ ਨਹੀਂ ਅੱਜ ਹੋਣਾ ਕਹਿੰਦੇ। ਆਹ ਦੇਖੋ ਤੁਸੀਂ, ਟਿਊਮਰ ਹੈ ਇਹਦੇ, ਟਿਊਮਰ। ਤੇ ਆਪਰੇਸ਼ਨ ਤਾਂ ਨਹੀਂ ਹੋਣਾਗਾ ਤੇ 4-5 ਦਿਨ ਦਵਾਈ ਖਵਾਉਣੀ ਪਊਗੀ ਇਹਨੂੰ, ਉਦੋਂ ਬਾਅਦ ਫਿਰ ਕਰਾਂਗੇ ਆਪਰੇਸ਼ਨ ਕਹਿੰਦੇ। ਬਾਈ ਜੀ, ਇਹ ਨਾ ਦਵਾਈ ਦੇਤੀ ਜੀ ਉਹਨਾਂ ਨੇ ਇੱਕ ਵਾਰੀ 4-5 ਦਿਨਾਂ ਦੀ, ਤੇ ਉਹ ਕਹਿੰਦੇ ਵੀ ਐਂ ਆ ਗੱਲ ਵੀ ਵਿਚਾਰੀ ਦੇ ਇਹਦੇ ਇਨਫੈਕਸ਼ਨ ਬਹੁਤ ਜ਼ਿਆਦਾ ਹੋਈ ਪਈ ਆ, ਖੂਨ ਘੱਟ ਆ ਜੀ, ਤੇ ਆਪਾਂ ਹੁਣ ਆਪਰੇਸ਼ਨ ਕਰਾਂਗੇ ਹਨਾ, ਵੀ ਖੂਨ ਆ ਫਿਰ ਤੁਹਾਨੂੰ ਪਤਾ ਨਿਕਲਦਾ, ਤੇ ਵੀ ਹਜੇ ਤੁਸੀਂ ਖੜ੍ਹ ਜਾਓ, ਡਾਕਟਰ ਸਾਹਿਬ ਕਹਿੰਦੇ ਵੀ ਡਾਕਟਰ ਸਾਹਿਬ ਬਹੁਤ ਸਿਆਣੇ ਆ ਜੀ ਇੱਥੇ। ਬਾਦਲ ਪਿੰਡ ਆਈ ਅਸੀਂ, ਤੇ ਉਹ ਰੇਹੜੀ ਸਾਨੂੰ ਅੱਜ ਮੋਟਰਸਾਈਕਲ ਤੇ ਮਗਰ ਪਾਉਣ ਵਾਲੀ ਕਿਸੇ ਦੀ ਮਿਲੀ ਨਹੀਂ ਕਿਤੇ, ਅਸੀਂ ਫਿਰ ਗੱਡੀ ਕਰਾ ਕੇ ਲਿਆਂਦੀ। ਆਹ ਬਾਦਲ ਪਿੰਡ ਆਈ, ਹੁਣ ਅਸੀਂ ਵਾਪਸ ਚੱਲੇ ਆਂ। ਤੇ ਉਹ ਕਹਿੰਦੇ ਵੀ ਇੱਕ ਵਾਰੀ ਰੁਕ ਜਾਓ ਤੁਸੀਂ, ਆਪਰੇਸ਼ਨ ਕਰ ਦਿਆਂਗੇ, ਵੀ ਟਿਊਮਰ ਹੈ ਇਹਦੇ, ਕਹਿੰਦੇ ਵੀ ਕੈਂਸਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ, ਕੈਂਸਰ ਦੀ ਗੰਢ ਹੈ। ਤੇ ਚਲੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਤਰੱਕੀਆਂ ਬਖਸ਼ੇ ਪਰਿਵਾਰ ਨੂੰ ਤੁਹਾਡੇ ਸਾਰਿਆਂ ਨੂੰ ਜੀ, ਮਿਹਰ ਕਰੇ। ਤੇ ਬਾਈ, ਤੁਹਾਡੇ ਵਰਗੇ ਭੈਣ ਭਰਾਵਾਂ ਦਾ ਬਹੁਤ ਵੱਡਾ ਸਹਾਰਾ।